ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅੰਗਰੇਜ਼ ਸਿੱਖ ਰਾਜ ਦੇ ਆਖਰੀ ਮਹਾਰਾਜੇ ਦਲੀਪ ਸਿੰਘ ਨੂੰ ਆਪਣੇ ਨਾਲ ਇੰਗਲੈਂਡ ਲੈ ਗਏ। ਉੱਥੇ ਹੀ ਮਹਾਰਾਜਾ ਦਲੀਪ ਸਿੰਘ ਦੇ ਦੋ ਵਿਆਹ ਹੋਏ, ਜਿਨ੍ਹਾਂ ਵਿੱਚੋਂ ਉਹਨਾਂ ਦੇ ਸੱਤ ਬੱਚਿਆਂ ਨੇ ਜਨਮ ਲਿਆ। ਇਹਨਾਂ ਬੱਚਿਆਂ ਵਿੱਚੋਂ ਇੱਕ ਰਾਜਕੁਮਾਰ ਦੀ ਮੌਤ ਬਚਪਨ ਵਿੱਚ ਹੀ ਹੋ ਗਈ ਸੀ। ਬਾਕੀ ਬੱਚੇ ਬੇਸ਼ੱਕ ਲੰਬੀਆਂ ਉਮਰਾਂ ਭੋਗ ਕੇ ਦੁਨੀਆ ਤੋਂ ਗਏ, ਪਰੰਤੂ ਉਹਨਾਂ ਨੂੰ ਆਪਣੇ ਪੁਰਖਿਆਂ ਦੀ ਭੂਮੀ ਪੰਜਾਬ, ਖਾਸ ਕਰਕੇ ਲਾਹੌਰ ਆਉਣ ਦਾ ਮੌਕਾ ਨਹੀਂ ਮਿਲਿਆ। ਪੰਜਾਬ ਮੁੜ ਕੇ ਆਉਣ ਦਾ ਸੁਭਾਗ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਵੱਡੀ ਪੋਤਰੀ ਬਾਂਬਾ ਸੋਫੀਆ ਜ਼ਿੰਦਾ ਦਲੀਪ ਸਿੰਘ ਨੂੰ ਹੀ ਪ੍ਰਾਪਤ ਹੋ ਸਕਿਆ, ਪਰੰਤੂ ਉਹ ਵੀ ਲਾਹੌਰ ਵਿੱਚ ਗੁੰਮਨਾਮ ਜ਼ਿੰਦਗੀ ਭੋਗਦਿਆਂ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਈ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਰਾਜਕੁਮਾਰੀ ਬਾਂਬਾ ਸੋਫੀਆ ਜਾਂ ਬਾਂਬਾ ਸੋਫੀਆ ਸਦਰਲੈਂਡ ਦੀ ਜ਼ਿੰਦਗੀ ਦੀ ਦਰਦ ਕਹਾਣੀ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਰਾਜਕੁਮਾਰੀ ਬਾਂਬਾ ਸੋਫੀਆ ਆਖਰੀ ਸਿੱਖ ਮਹਾਰਾਜੇ ਦਲੀਪ ਸਿੰਘ ਦੀ ਸਭ ਤੋਂ ਵੱਡੀ ਧੀ ਸੀ, ਜਿਸ ਦਾ ਜਨਮ ਇੰਗਲੈਂਡ ਵਿਖੇ ਉਨੱਤੀ ਸਤੰਬਰ ਅਠਾਰਾਂ ਸੌ ਉਣਹੱਤਰ ਨੂੰ ਹੋਇਆ ਸੀ। ਉਸ ਦਾ ਪੂਰਾ ਨਾਮ ਉਸ ਦੀ ਮਾਂ ਬਾਂਬਾ ਮੂਲਰ, ਨਾਨੀ ਸੋਫੀਆ, ਦਾਦੀ ਮਹਾਰਾਣੀ ਜਿੰਦਾ ਅਤੇ ਉਸ ਦੇ ਪਿਤਾ ਦਲੀਪ ਸਿੰਘ ਦੇ ਨਾਮਾਂ ਨੂੰ ਮਿਲਾ ਕੇ ਰੱਖਿਆ ਗਿਆ ਸੀ। ਵਿਆਹ ਤੋਂ ਬਾਅਦ ਉਸ ਦੇ ਨਾਮ ਨਾਲ ਉਸ ਦੇ ਪਤੀ ਦਾ ਸਰਨੇਮ ਸਦਰਲੈਂਡ ਵੀ ਜੁੜ ਗਿਆ। ਰਾਜਕੁਮਾਰੀ ਬਾਂਬਾ ਬਚਪਨ ਤੋਂ ਹੀ ਬੇਹੱਦ ਮੁਖਰ ਸੁਭਾਅ ਦੀ ਮਾਲਕ ਸੀ। ਜਵਾਨੀ ਦੀ ਦਹਿਲੀਜ਼ ਤੇ ਕਦਮ ਰੱਖਦਿਆਂ ਰੱਖਦਿਆਂ ਉਸਨੇ ਆਪਣੇ ਦਾਦਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਬਾਰੇ ਜਾਣਕਾਰੀਆਂ ਜੁਟਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ। ਇਸੇ ਦੌਰਾਨ ਉਸ ਨੂੰ ਅੰਗਰੇਜ਼ਾਂ ਵੱਲੋਂ ਉਹਨਾਂ ਦੇ ਰਾਜ ਭਾਗ ਅਤੇ ਪਿਤਾ ਦਲੀਪ ਸਿੰਘ ਦੇ ਨਾਲ ਕੀਤੇ ਗਏ ਸਲੂਕ ਬਾਰੇ ਪਤਾ ਲੱਗਿਆ ਤਾਂ ਉਸ ਨੂੰ ਅੰਗਰੇਜ਼ਾਂ ਦੇ ਨਾਲ ਨਫ਼ਰਤ ਹੋ ਗਈ। ਰਾਜਕੁਮਾਰੀ ਬਾਂਬਾ ਦੇ ਮਨ ਵਿੱਚ ਆਪਣੇ ਪੁਰਖਿਆਂ ਦਾ ਰਾਜ ਭਾਗ ਵਾਪਸ ਲੈਣ ਦੀ ਤਾਂਘ ਸੀ। ਆਪਣੇ ਪਿਤਾ ਦਲੀਪ ਸਿੰਘ ਦੀ ਅਠਾਰਾਂ ਸੌ ਤਰਾਨਵੇਂ ਈਸਵੀ ਵਿੱਚ ਹੋਈ ਮੌਤ ਵੇਲੇ ਉਸ ਦੀ ਉਮਰ ਮਹਿਜ਼ ਚੌਵੀ ਸਾਲ ਦੀ ਸੀ। ਉਸ ਦੀ ਮਾਤਾ ਬਾਂਬਾ ਮੂਲਰ ਦੀ ਮੌਤ ਅਠਾਰਾਂ ਸੌ ਸਤਾਸੀ ਵਿੱਚ ਹੀ ਹੋ ਚੁੱਕੀ ਸੀ। ਮਾਤਾ-ਪਿਤਾ ਦੀ ਮੌਤ ਹੋਣ ਕਾਰਨ ਬੇਸ਼ੱਕ ਉਸ ਦੇ ਰਾਜ ਭਾਗ ਵਾਪਸ ਲੈਣ ਅਤੇ ਆਪਣੇ ਪੁਰਖਿਆਂ ਦੀ ਧਰਤੀ ਤੇ ਪਹੁੰਚਣ ਦੇ ਸੁਪਨੇ ਚਕਨਾਚੂਰ ਹੋ ਗਏ, ਪਰੰਤੂ ਉਸਨੇ ਪੰਜਾਬ ਪਰਤਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਰੱਖੀਆਂ। ਇਸੇ ਦੌਰਾਨ ਰਾਜਕੁਮਾਰੀ ਬਾਂਬਾ ਨੇ ਭਾਰਤ, ਵਿਸ਼ੇਸ਼ ਕਰਕੇ ਪੰਜਾਬ ਮੁੜਨ ਦਾ ਫੈਸਲਾ ਕਰ ਲਿਆ। ਵੀਹਵੀਂ ਸਦੀ ਦੇ ਪਹਿਲੇ ਦਹਾਕੇ ਵਿੱਚ ਹੀ ਰਾਜਕੁਮਾਰੀ ਬਾਂਬਾ ਸੋਫੀਆ ਆਪਣੀ ਇੱਕ ਹੰਗੇਰੀਅਨ ਸਹੇਲੀ ਮੈਰੀ ਨਾਲ ਆਖਿਰਕਾਰ ਲਾਹੌਰ ਆ ਗਈ। ਇਸ ਤੋਂ ਪਹਿਲਾਂ ਵੀ ਉਸਨੇ ਭਾਰਤ ਦੀਆਂ ਇੱਕ ਦੋ ਯਾਤਰਾਵਾਂ ਕੀਤੀਆਂ ਸਨ, ਪਰੰਤੂ ਉਸ ਨੂੰ ਆਪਣੇ ਪੁਰਖਿਆਂ ਦੀ ਧਰਤੀ ਲਾਹੌਰ ਵਿੱਚ ਆਉਣ ਦਾ ਮੌਕਾ ਨਹੀਂ ਸੀ ਮਿਲਿਆ। ਉਸ ਦੀ ਸਹੇਲੀ ਮੈਰੀ ਨੇ ਇੱਥੇ ਹੀ ਵਿਆਹ ਕਰਵਾ ਲਿਆ, ਜਿਸ ਤੋਂ ਬਾਅਦ ਰਾਜਕੁਮਾਰੀ ਬਾਂਬਾ ਇੱਕ ਵਾਰ ਫੇਰ ਇਕੱਲੀ ਹੋ ਗਈ। ਆਪਣੇ ਇਕਲਾਪੇ ਤੋਂ ਪਰੇਸ਼ਾਨ ਹੋ ਕੇ ਇੱਥੇ ਹੀ ਰਾਜਕੁਮਾਰੀ ਬਾਂਬਾ ਨੇ ਉੱਨੀ ਸੌ ਪੰਦਰਾਂ ਈਸਵੀ ਵਿੱਚ ਕਿੰਗ ਐਡਵਰਡ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਡੇਵਿਡ ਵਾਟਰਸ ਸਦਰਲੈਂਡ ਨਾਲ ਵਿਆਹ ਕਰਵਾ ਲਿਆ, ਪਰੰਤੂ ਉਸ ਦੇ ਕੋਈ ਔਲਾਦ ਨਾ ਹੋ ਸਕੀ। ਰਾਜਕੁਮਾਰੀ ਬਾਂਬਾ ਸ਼ੁਰੂਆਤੀ ਦੌਰ ਵਿੱਚ ਲਾਹੌਰ ਵਿਖੇ ਇੱਕ ਕਿਰਾਏ ਦੇ ਮਕਾਨ ਵਿੱਚ ਰਹੀ, ਪਰੰਤੂ ਬਾਅਦ ਵਿੱਚ ਉਸਨੇ ਆਪਣੇ ਲਈ ਇੱਕ ਮਹਿਲ ਦਾ ਨਿਰਮਾਣ ਕਰਵਾਇਆ, ਜਿਸ ਦਾ ਨਾਮ ਗੁਲਜ਼ਾਰ ਰੱਖਿਆ ਗਿਆ। ਰਾਜਕੁਮਾਰੀ ਨੂੰ ਗੁਲਾਬ ਦੇ ਫੁੱਲਾਂ ਨਾਲ ਬੇਹੱਦ ਲਗਾਅ ਸੀ, ਜਿਸ ਕਾਰਨ ਉਸਨੇ ਮਹਿਲ ਵਿੱਚ ਇੱਕ ਗੁਲਾਬਾਂ ਦਾ ਵੱਡਾ ਬਗੀਚਾ ਵੀ ਲਗਵਾਇਆ। ਰਾਜਕੁਮਾਰੀ ਅਕਸਰ ਆਪਣੇ ਦਾਦਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੇ ਖਿਆਲਾਂ ਵਿੱਚ ਗਵਾਚੀ ਰਹਿੰਦੀ, ਪਰੰਤੂ ਉਸ ਦੇ ਪੱਲੇ ਰਾਜ ਭਾਗ ਨਾਲ ਜੁੜੀਆਂ ਇਮਾਰਤਾਂ ਅਤੇ ਹੋਰ ਨਿਸ਼ਾਨੀਆਂ ਤੋਂ ਇਲਾਵਾ ਕੁਝ ਨਾ ਪਿਆ। ਇੱਥੇ ਰਹਿੰਦਿਆਂ ਹੀ ਰਾਜਕੁਮਾਰੀ ਨੇ ਖਾਲਸਾ ਰਾਜ ਦੇ ਨੁਮਾਇੰਦਿਆਂ ਦੀਆਂ ਅਗਲੀਆਂ ਪੀੜ੍ਹੀਆਂ ਨੂੰ ਮਿਲਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ, ਪਰੰਤੂ ਉਸ ਨੂੰ ਸਿੱਖ ਰਾਜ ਦੇ ਕਿਸੇ ਮੋਹਤਬਰ ਨਾਲ ਮਿਲਣ ਨਹੀਂ ਦਿੱਤਾ ਗਿਆ। ਇਸ ਵੇਲੇ ਤੱਕ ਦੇਸ਼ ਦੀ ਆਜ਼ਾਦੀ ਲਈ ਲੜਿਆ ਜਾ ਰਿਹਾ ਸੰਘਰਸ਼ ਸਿਖਰਾਂ ਤੇ ਪਹੁੰਚ ਚੁੱਕਿਆ ਸੀ। ਰਾਜਕੁਮਾਰੀ ਬਾਂਬਾ ਦੀਆਂ ਦੇਸ਼ ਦੀ ਆਜ਼ਾਦੀ ਲਈ ਲੜਨ ਵਾਲੇ ਕ੍ਰਾਂਤੀਕਾਰੀਆਂ ਨਾਲ ਕਾਫੀ ਨਜ਼ਦੀਕੀਆਂ ਰਹੀਆਂ। ਦੱਸਿਆ ਜਾਂਦਾ ਹੈ ਕਿ ਕਈ ਕ੍ਰਾਂਤੀਕਾਰੀ ਆਜ਼ਾਦੀ ਦੀ ਲੜਾਈ ਦੌਰਾਨ ਉਸ ਦੇ ਮਹਿਲ ਵਿੱਚ ਆ ਕੇ ਠਹਿਰਦੇ ਰਹੇ ਅਤੇ ਰਾਜਕੁਮਾਰੀ ਨੇ ਉਹਨਾਂ ਦੀ ਇਸ ਲੜਾਈ ਵਿੱਚ ਹਰ ਸੰਭਵ ਮਦਦ ਵੀ ਕੀਤੀ। ਇਸੇ ਦੌਰਾਨ ਰਾਜਕੁਮਾਰੀ ਬਾਂਬਾ ਨੇ ਆਪਣੀ ਜ਼ਿੰਦਗੀ ਦੀ ਇੱਕ ਅਹਿਮ ਘਟਨਾ ਨੂੰ ਅੰਜਾਮ ਦਿੱਤਾ, ਜਿਸ ਦਾ ਸੁਪਨਾ ਉਹ ਕਈ ਸਾਲਾਂ ਤੋਂ ਦੇਖ ਰਹੀ ਸੀ।
ਰਾਜਕੁਮਾਰੀ ਬਾਂਬਾ ਨੇ ਬੇਹੱਦ ਅਹਿਮ ਕਦਮ ਚੁੱਕਦਿਆਂ ਆਪਣੇ ਦਾਦਾ ਮਹਾਰਾਜਾ ਰਣਜੀਤ ਸਿੰਘ ਅਤੇ ਦਾਦੀ ਮਹਾਰਾਣੀ ਜਿੰਦਾ ਦਾ ਦੁਬਾਰਾ ਮੇਲ ਕਰਵਾਇਆ। ਅਸਲ ਵਿੱਚ ਅਠਾਰਾਂ ਸੌ ਤਰੇਹਠ ਈਸਵੀ ਵਿੱਚ ਮਹਾਰਾਣੀ ਜਿੰਦਾ ਦੀ ਮੌਤ ਤੋਂ ਬਾਅਦ ਅੰਗਰੇਜ਼ਾਂ ਨੇ ਮਹਾਰਾਣੀ ਦਾ ਅੰਤਿਮ ਸੰਸਕਾਰ ਲਾਹੌਰ ਵਿਖੇ ਕਰਨ ਨੂੰ ਮਨਜ਼ੂਰੀ ਨਹੀਂ ਦਿੱਤੀ ਸੀ। ਅਗਲੇ ਸਾਲ ਅੰਗਰੇਜ਼ਾਂ ਨੇ ਮਹਾਰਾਣੀ ਜਿੰਦਾ ਦਾ ਅੰਤਿਮ ਸੰਸਕਾਰ ਮੁੰਬਈ ਵਿਖੇ ਗੋਦਾਵਰੀ ਨਦੀ ਦੇ ਕੰਢੇ ਕਰਨ ਦੀ ਇਜਾਜ਼ਤ ਦੇ ਦਿੱਤੀ ਅਤੇ ਮਹਾਰਾਣੀ ਦੀਆਂ ਅਸਥੀਆਂ ਵੀ ਉੱਥੇ ਹੀ ਰੱਖ ਦਿੱਤੀਆਂ ਗਈਆਂ। ਇਸ ਜਗ੍ਹਾ ਤੇ ਮਹਾਰਾਣੀ ਦੀ ਇੱਕ ਸਮਾਧ ਵੀ ਬਣਾਈ ਗਈ, ਜਿਸ ਦੀ ਲੰਬੇ ਸਮੇਂ ਤੱਕ ਦੇਖ-ਰੇਖ ਕਪੂਰਥਲਾ ਰਿਆਸਤ ਵੱਲੋਂ ਕੀਤੀ ਜਾਂਦੀ ਰਹੀ। ਰਾਜਕੁਮਾਰੀ ਬਾਂਬਾ ਆਪਣੀ ਦਾਦੀ ਮਹਾਰਾਣੀ ਜਿੰਦਾ ਦੀਆਂ ਅਸਥੀਆਂ ਲਾਹੌਰ ਲਿਆ ਕੇ ਸਨਮਾਨ ਨਾਲ ਉਹਨਾਂ ਦੀਆਂ ਅੰਤਿਮ ਰਸਮਾਂ ਕਰਨੀਆਂ ਚਾਹੁੰਦੀ ਸੀ। ਉਹ ਕਾਫੀ ਸਮੇਂ ਤੋਂ ਇਸ ਦੀਆਂ ਕੋਸ਼ਿਸ਼ਾਂ ਕਰ ਰਹੀ ਸੀ, ਪਰੰਤੂ ਅੰਗਰੇਜ਼ਾਂ ਵੱਲੋਂ ਉਸ ਨੂੰ ਅਸਥੀਆਂ ਲਾਹੌਰ ਲੈ ਕੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਸੀ। ਮਹਾਰਾਜਾ ਰਣਜੀਤ ਸਿੰਘ ਦੀ ਸਮਾਧੀ ਲਾਹੌਰ ਵਿੱਚ ਸਥਿਤ ਸੀ, ਪਰੰਤੂ ਮਹਾਰਾਣੀ ਜਿੰਦਾ ਦੀਆਂ ਅਸਥੀਆਂ ਬੰਬਈ ਵਿੱਚ ਪਈਆਂ ਸਨ ਅਤੇ ਇਹ ਗੱਲ ਰਾਜਕੁਮਾਰੀ ਬਾਂਬਾ ਨੂੰ ਲੰਬੇ ਸਮੇਂ ਤੋਂ ਖਟਕ ਰਹੀ ਸੀ। ਲੰਬੀ ਜਦੋਜਹਿਦ ਤੋਂ ਬਾਅਦ ਆਖਰਕਾਰ ਰਾਜਕੁਮਾਰੀ ਬਾਂਬਾ ਨੇ ਅੰਗਰੇਜ਼ਾਂ ਤੋਂ ਆਪਣੀ ਦਾਦੀ ਮਹਾਰਾਣੀ ਜਿੰਦਾ ਦੀਆਂ ਅਸਥੀਆਂ ਲਾਹੌਰ ਲਿਆ ਕੇ ਉਹਨਾਂ ਦਾ ਕਿਰਿਆਕਰਮ ਕਰਨ ਦੀ ਇਜਾਜ਼ਤ ਲੈ ਲਈ। ਉੱਨੀ ਸੌ ਚੌਵੀ ਈਸਵੀ ਵਿੱਚ ਰਾਜਕੁਮਾਰੀ ਬਾਂਬਾ ਨੇ ਖੁਦ ਜਾ ਕੇ ਮਹਾਰਾਣੀ ਜਿੰਦਾ ਦੀਆਂ ਅਸਥੀਆਂ ਲਾਹੌਰ ਲਿਆਂਦੀਆਂ ਅਤੇ ਉਹਨਾਂ ਦੀਆਂ ਆਖਰੀ ਰਸਮਾਂ ਪੂਰੀਆਂ ਕੀਤੀਆਂ। ਇੱਥੇ ਹੀ ਉਸਨੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਨਾਲ ਹੀ ਮਹਾਰਾਣੀ ਜਿੰਦਾ ਦੀ ਸਮਾਧ ਦਾ ਨਿਰਮਾਣ ਕਰਵਾਇਆ ਅਤੇ ਲੰਬੇ ਸਮੇਂ ਤੋਂ ਵਿਛੜੀਆਂ ਰੂਹਾਂ ਦਾ ਇੱਕ ਵਾਰ ਫੇਰ ਮੇਲ ਕਰਵਾ ਦਿੱਤਾ। ਬੇਸ਼ੱਕ ਰਾਜਕੁਮਾਰੀ ਬਾਂਬਾ ਆਪਣੇ ਪੁਰਖਿਆਂ ਦਾ ਰਾਜ ਭਾਗ ਵਾਪਸ ਨਹੀਂ ਲੈ ਸਕੀ, ਪਰੰਤੂ ਆਪਣੀ ਦਾਦੀ ਦੀਆਂ ਅਸਥੀਆਂ ਲਾਹੌਰ ਲੈ ਕੇ ਆਉਣ ਦੇ ਘਟਨਾਕ੍ਰਮ ਨਾਲ ਉਸ ਨੂੰ ਕਾਫੀ ਸਕੂਨ ਮਿਲਿਆ। ਉੱਨੀ ਸੌ ਉਨਤਾਲੀ ਈਸਵੀ ਵਿੱਚ ਰਾਜਕੁਮਾਰੀ ਬਾਂਬਾ ਦੇ ਪਤੀ ਡੇਵਿਡ ਸਦਰਲੈਂਡ ਦੀ ਮੌਤ ਹੋ ਗਈ। ਕੋਈ ਔਲਾਦ ਨਾ ਹੋਣ ਕਰਕੇ ਰਾਜਕੁਮਾਰੀ ਇੱਕ ਵਾਰ ਫੇਰ ਇਕੱਲੀ ਰਹਿ ਗਈ। ਲੰਬਾ ਸਮਾਂ ਉਹ ਆਪਣੇ ਪੁਰਖਿਆਂ ਦੇ ਰਾਜ ਭਾਗ ਵਾਲੇ ਇਲਾਕੇ ਵਿੱਚ ਇਕੱਲਤਾ ਭਰਿਆ ਜੀਵਨ ਜਿਉਂਦੀ ਰਹੀ। ਜਿਸ ਇਲਾਕੇ ਵਿੱਚ ਕਿਸੇ ਵੇਲੇ ਉਸਦੇ ਪੁਰਖਿਆਂ ਦੇ ਰਾਜ ਦੇ ਝੰਡੇ ਝੂਲਦੇ ਸਨ, ਅੱਜ ਉਸ ਇਲਾਕੇ ਵਿੱਚ ਉਸ ਨੂੰ ਪਹਿਚਾਨਣ ਵਾਲਾ ਕੋਈ ਨਹੀਂ ਸੀ। ਅੰਗਰੇਜ਼ਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਉਸ ਦਾ ਸਮਾਜਿਕ ਘੇਰਾ ਵੱਡਾ ਨਹੀਂ ਹੋਣ ਦਿੱਤਾ, ਜਿਸ ਕਾਰਨ ਉਹ ਆਪਣੇ ਲੋਕਾਂ ਨੂੰ ਕਦੇ ਵੀ ਮਿਲ ਨਾ ਸਕੀ। ਇਸੇ ਦੌਰਾਨ ਹੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਦੀ ਵੰਡ ਹੋ ਗਈ ਅਤੇ ਇੱਕ ਨਵਾਂ ਮੁਲਕ ਪਾਕਿਸਤਾਨ ਹੋਂਦ ਵਿੱਚ ਆ ਗਿਆ। ਇਸ ਦੌਰਾਨ ਰਾਜਕੁਮਾਰੀ ਬਾਂਬਾ ਇੱਕ ਵਾਰ ਇੰਗਲੈਂਡ ਗਈ, ਪਰੰਤੂ ਜਲਦੀ ਹੀ ਉਹ ਫਿਰ ਲਾਹੌਰ ਵਾਪਸ ਮੁੜ ਆਈ। ਲਾਹੌਰ ਵਿੱਚ ਉਹ ਅਗਲੇ ਦਸ ਸਾਲਾਂ ਤੱਕ ਇੱਕ ਤਰ੍ਹਾਂ ਅਗਿਆਤਵਾਸ ਵਿੱਚ ਹੀ ਰਹੀ। ਆਖਰਕਾਰ ਦਸ ਮਾਰਚ ਉੱਨੀ ਸੌ ਸਤਵੰਜਾ ਈਸਵੀ ਨੂੰ ਰਾਜਕੁਮਾਰੀ ਬਾਂਬਾ ਸੋਫੀਆ ਜਿੰਦਾ ਦਲੀਪ ਸਿੰਘ ਦੀ ਦਿਲ ਦੀ ਧੜਕਣ ਰੁਕਣ ਕਾਰਨ ਮੌਤ ਹੋ ਗਈ। ਰਾਜਕੁਮਾਰੀ ਦੀਆਂ ਅੰਤਿਮ ਰਸਮਾਂ ਇੰਗਲੈਂਡ ਸਰਕਾਰ ਦੇ ਕੁਝ ਅਧਿਕਾਰੀਆਂ ਅਤੇ ਰਾਜਕੁਮਾਰੀ ਦੇ ਕੁਝ ਦੋਸਤਾਂ ਦੀ ਹਾਜ਼ਰੀ ਵਿੱਚ ਪੂਰੀਆਂ ਕੀਤੀਆਂ ਗਈਆਂ, ਪਰੰਤੂ ਕੋਈ ਵੀ ਸਿੱਖ ਮੋਹਤਬਰ ਉਹਨਾਂ ਦੀਆਂ ਰਸਮਾਂ ਵਿੱਚ ਸ਼ਾਮਲ ਨਾ ਹੋ ਸਕਿਆ। ਲਾਹੌਰ ਵਿਖੇ ਹੀ ਰਾਜਕੁਮਾਰੀ ਬਾਂਬਾ ਦੀ ਸਮਾਧੀ ਦਾ ਨਿਰਮਾਣ ਕਰਵਾਇਆ ਗਿਆ, ਜਿੱਥੇ ਅੱਜ ਵੀ ਲੋਕ ਉਸ ਨੂੰ ਗੁਲਾਬ ਦੇ ਫੁੱਲਾਂ ਨਾਲ ਸ਼ਰਧਾਂਜਲੀਆਂ ਭੇਂਟ ਕਰਦੇ ਹਨ। ਇਸ ਤਰ੍ਹਾਂ ਸਿੱਖ ਰਾਜ ਦੀ ਇਹ ਆਖਰੀ ਰਾਜਕੁਮਾਰੀ ਆਪਣੇ ਰਾਜ ਦੀ ਮੁੜ ਸੁਰਜੀਤੀ ਦੇ ਸੁਪਨੇ ਆਪਣੇ ਨਾਲ ਹੀ ਲੈ ਕੇ ਇਸ ਦੁਨੀਆ ਤੋਂ ਰੁਖਸਤ ਹੋ ਗਈ।